ਸਤਿ ਸ੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਤੇ ਅੱਜ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ ਅੱਜ ਦੀ ਜੋ ਵੀਡੀਓ ਹੈਗੀ ਹੈ ਮੋਗਾ ਟਰੈਕਟਰ ਮੰਡੀ ਦੀ ਹੈ ਜੀ ਸੀਜ਼ਨ ਲਗਭਗ ਬਿਲਕੁਲ ਖਤਮ ਹੋ ਚੁੱਕਿਆ ਹੈ ਇਹ ਜੋ ਵੀ ਟਰੈਕਟਰ ਅੱਜ ਮੰਡੀ ਤੇ ਆਏ ਉਹਨਾਂ ਦੇ ਰੇਟ ਤੇ ਮਾਲਕਾਂ ਦੇ ਨੰਬਰ ਤੇ ਮਾਡਲ ਤੁਹਾਡੇ ਨਾਲ ਕਰਦੇ ਆਂ ਸ਼ੇਅਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਸੋ ਪਹਿਲਾ ਟਰੈਕਟਰ ਜਿਹੜਾ ਤੁਹਾਨੂੰ ਦਿਖਾ ਰਹੇ ਆ 5310 ਜੇ ਤਾਂ ਇਸ ਦੀ ਮਾਡਲ ਦੀ ਗੱਲ ਕਰੀਏ ਤਾਂ 2005 ਮਾਡਲ ਆ 4 ਲੱਖ ਤੇ 5000 ਰੁਪਏ ਮਾਲਕਾਂ ਦੀ ਡਿਮਾਂਡ ਆ ਜੀ ਜੌਨਡੀਅਰ 5310 ਬੈਕ ਸਾਈਡ ਦੇ ਟਾਇਰ ਜਿਹੜੇ ਕੋਲੋ ਕੰਪਨੀ ਦੇ ਆ 40 ਕ ਪੈਸੇ ਕੰਡੀਸ਼ਨ ਕਹਿ ਸਕਦੇ ਆ ਟਾਇਰਾਂ ਦੀ ਰੰਗ ਰੋਗ ਨੂੰ ਤੁਸੀਂ ਵੀਡੀਓ ਚ ਦੇਖ ਸਕਦੇ ਹੋ ਜੂ ਵੀ ਸਟਾਰਟ ਹੁੰਦਾ ਹੈ ਟਰੈਕਟਰ ਦੇਖਣ ਚ ਸਾਫ ਆ ਜੀ ਤੇ ਨਾਲ ਆ ਗਈ ਨਿਊ ਹੋਲੈਂਡਰ ਨਾਲ ਨਸ਼ਤੀ ਦੀ ਖਲਾਸੀ ਰੰਗ ਰੋਗ ਨਾਲੋਂ ਟਰੈਕਟਰ ਸਾਫ ਆ 2010 ਮਾਡਲ ਆ ਜੀ 4 ਲੱਖ ਤੇ 80000 ਰੁਪਇਆ ਮਾਲਕਾਂ ਦੀ ਡਿਮਾਂਡ ਆ ਗੁਡিয়ার ਦੇ ਟਾਇਰ ਆ ਬੈਕ ਸਾਈਡ ਦੇਤੇ ਟਾਇਰਾਂ ਦੀ ਜੋ ਕੰਡੀਸ਼ਨ ਆ ਫੱਟ ਕਾ ਸੇ ਵੇਚ ਸਕਦੇ ਆ ਪੰਜਾਬ ਨੰਬਰ ਆ ਜੀ TB02 ਇਹ 16 28 ਦੇ ਬੈਕ ਸਾਈਡ ਤੇ ਟਾਇਰ ਹੈ। ਉਹਦੇ ਨਾਲ ਆ ਗਿਆ ਇਹ 50 55 ਜੌਂਦੀ ਵਾਲਿਆਂ ਦਾ ਇਹ। ਕੋਲੋ ਕੰਪਨੀ ਦੇ ਟਾਇਰ ਆ 16 28 ਦੇ ਟਾਇਰ ਇਸ ਦੇ ਜੋ ਟਾਇਰਾਂ ਦੀ ਕੰਡੀਸ਼ਨ ਆ ਉਹ ਵੀ ਬਸ ਆਪਾਂ 50% ਕਹਿ ਸਕਦੇ ਹਾਂ। ਰੰਗ ਰੋਗੰਦਾ ਟਰੈਕਟਰ ਬਿਲਕੁਲ ਸਾਫ਼ ਆ। ਮਾਡਲ 2013 ਹੀ 4,55,000 ਰੁਪਿਆ ਦੀ ਮੰਗ ਹੈ। ਮਾਲਕ ਆ ਇਹ। ਉਦੇ ਨਾਲ ਆ ਗਈ ਫਾਰਮ 60 55 ਜੀ ਰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਆ ਟਾਇਰਾਂ ਦੀ ਕੰਡੀਸ਼ਨ ਵੀ ਸਾਫ ਪਈ ਆ ਬੈਕ ਸਾਈਡ ਦੇ ਟਾਇਰ ਜੋ ਐਮ ਆਰ ਰਕਦੇ 16 28 ਦੇ ਮਾਡਲ ਹੈ ਜੀ 2014 3 ਲੱਖ ਤੇ 32000 ਰੁਪਿਆ ਮਾਲਕਾਂ ਦੀ ਮੰਗ ਆ ਟਾਇਰ ਜੋ ਸੇ ਹਮ 10 ਦੇ ਟਾਈਮ ਮਾਰਕ ਦੇ 16 9 28 ਦੇ ਆ ਇਹ ਤਿੰਨ ਟਰੈਕਟਰ ਜਿਹੜੇ ਤੁਹਾਨੂੰ ਦਿਖਾਏ ਆ ਤਿੰਨੇ 16 9 28 ਦੇ ਟਾਇਰਾਂ ਚ ਤੇ ਰੇਟ ਦਾ ਫਰਕ ਤੁਸੀਂ ਆਪ ਦੇਖ ਸਕਦੇ ਹੋ ਜੋਂਦੀਰ ਦੇ ਜੋ ਰੇਟ ਆ ਥੋੜੇ ਜਿਹਾ ਤੇਜ਼ ਹੁੰਦੇ ਆ ਤੇ ਫਾਰਮ ਦੇ ਰੇਟ ਅਸੀਂ ਥੋੜੇ ਜਿਹਾ ਫਰਕ ਆ ਜੀ ਉਹਨਾਂ ਕਰਕੇ ਤੇ ਨਾਲ ਆ ਗਿਆ ਫਾਰਮ 60 ਗੁਡੀਅਰ ਦੇ ਟਾਇਰਾਂ 14 9 28 ਦੇ ਜਿਸ ਦੇ ਰੰਗ ਰੋਗੰਦਾ ਟਰੈਕਟਰ ਬਿਲਕੁਲ ਸਾਫ ਹੈ ਸਾਮ ਕੇ ਰੱਖਿਆ ਹੋਇਆ ਟਰੈਕਟਰ ਆ 2012 ਮਾਡਲ ਆ ਇਹ 4 ਲੱਖ ਤੇ 15000 ਰੁਪਿਆ ਡਮਾਂਡ ਆ ਬੈਕ ਸਾਈਡ ਦੇ ਟਾਇਰ ਗੁਡਇਰ ਦੇ ਆ ਜੀ ਸਾਈਟਾਨੂੰ ਦੱਸ ਹੀ ਦਿੱਤਾ 14 22 ਉਹਦੇ ਨਾਲ ਆ ਗਈ ਫਾਰਮ 60 ਇਹ 13 13 ਦੇ ਟਾਇਰਾਂ ਚ ਲੱਗਦਾ ਇਹ ਬਿਲਕੁਲ ਐਮ ਆਰਪ ਦੇ ਟਾਇਰ ਆ 13 28 ਦੇ ਰੰਗ ਰੋਹਨ ਜੋ ਵੀ ਤੁਹਾਨੂੰ ਦਿਖਾਈ ਦੇ ਰਿਹਾ ਹੈ ਮਾਡਲ ਹੈਗਾ ਜੀ 2008 3 ਲੱਖ ਤੇ 4000 ਰੁਪਿਆ ਦਮਾਂਡ ਆ ਜੀ ਇਹ ਵੀ ਟਰੈਕਟਰ ਪੰਜਾਬ ਨੰਬਰ ਹੀ ਆ ਜੀ ਜਿੰਨੇ ਵੀ ਟਰੈਕਟਰ ਤੁਹਾਨੂੰ ਦਿਖਾਏ ਸਾਰੇ ਪੰਜਾਬ ਨੰਬਰ ਹੀ ਸੀ ਔਰ ਇਸ ਦੇ ਨਾਲ ਆ ਗਈ 47310 ਰੰਗ ਰੋਮਾਂ ਤੋਂ ਦੇਖ ਕਹਿੰਦੇ ਜੋ ਵੀ ਜੈਨੂਨ ਪਲੇਟ ਵਗੈਰਾ ਨਹੀਂ ਵਗਿਆ ਟਰੈਕਟਰ 90 ਮਾਡਲ ਆ 1 ਲੱਖ ਤੇ 50000 ਰੁਪਿਆ ਡਿਮਾਂਡ ਆ ਆਪਣੇ ਕੁਝ ਭਰਾਵਾਂ ਦੀ ਜੋ ਡਿਮਾਂਡ ਆਈ ਸੀ 2 ਲੱਖ ਤੱਕ ਦੇ ਟਰੈਕਟਰਾਂ ਦੀ ਸੋ ਉਹਨਾਂ ਚ ਇਹ 90 ਮਾਡਲ 1 ਲੱਖ 50000 ਸੀ ਜੀ ਕੋਈ ਜੋ ਦੂਸਰੇ ਟਰੈਕਟਰ ਆ ਜਾਂਦੇ ਆ ਜੌਂਡੀਰ ਜਾਂ ਸਵਰਾਜ ਉਹਨਾਂ ਦੇ ਤਰਫ ਰੇਟ ਥੋੜੇ ਜ਼ਿਆਦਾ ਹੁੰਦੇ ਆ 98 99 ਮਾਡਲ 2 ਲੱਖ ਦੀ ਰੇਂਜ ਚ ਆਉਂਦੇ ਆ ਇਹ ਅੱਜ ਨਾਲ ਆ ਗਈ 50 50 ਡੀ ਜੌਂਡੀਰ 40000 ਜਿਹੜਾ ਹੋ ਗਿਆ 70 ਜੌਂਡੀਰ ਦੇ ਟਾਇਰ ਆ 14 9 28 ਰੰਗ ਰੋਗੰ ਦਾ ਬਿਲਕੁਲ ਸਾਫ਼ਾ ਟਰੈਕਟਰ ਸਾਹਮਣੇ ਰੱਖਿਆ ਹੋਇਆ 2013 ਮਾਡਲ ਆਈ 139000 ਰੁਪਿਆ ਡਿਮਾਂਡ ਆ ਮਾਲਕ ਦੀ ਉਸ ਦੇ ਨਾਲ ਆ ਗਈ ਫੋਰ ਨਿਊ ਹਾਲੈਂਡ ਵਾਲਿਆਂ ਦੀ 3630 ਖੈਰ ਬਿਲਕੁਲ ਚਾਰੇ ਨਵੇਂ ਆ ਜੀ ਉੱਤੇ ਇਹਦਾ ਸਿੰਦਰ ਹੈ ਬਰਾ ਟੈਕਨੀਕਲ ਜੀ ਪੰਜਾਬ ਨੰਬਰ ਹੈ ਇਹ ਵੀ ਟਰੈਕਟਰ ਦੀ ਪੀਪੀ 26 2000 ਮਾਡਲ ਆ ਜੀ ਪੂਰਾ 3 ਲੱਖ ਤੇ 5000 ਰੁਪਿਆ ਮਾਲਕ ਦੀ ਡਿਮਾਂਡ ਹੈ ਖੈਰ ਤੁਹਾਨੂੰ ਦੱਸ ਦਿੰਦਾ ਚਾਰੇ ਬਿਲਕੁਲ ਨਵੇਂ ਨੇ ਬੈਕ ਸਾਈਡ ਦੇ ਵੀ ਗੁੜੀ ਅਰਦੇ ਤੇ ਫਰੰਟ ਦੇ ਵੀ ਗੁੜੀ ਅਰਦੇ 16 28 ਸਾਈਜ਼ ਇਹ ਤਾਂ ਉਹਦੇ ਨਾਲ ਆ ਗਿਆ ਜੀ ਸਵਰਾਜ 724 ਰੰਗ ਰੋਗੰ ਦਾ ਤੁਸੀਂ ਦੇਖ ਹੀ ਰਹੇ ਹੋ ਪਰ ਟਰੈਸ ਦੇ ਬਿਲਕੁਲ ਘਾਸੇ ਪਏ ਹੋਏ ਨੇ ਪੰਪੀਏ ਸੈਕਟਰ ਦਾ ਵਾਰ ਨਹੀਂਗਾ 92 ਮਾਡਲ ਹੈ 1 ਲੱਖ ਰੁਪਿਆ ਡਿਮਾਂਡ ਹੈ ਜੀ ਕੋਣੀ ਉਸਦੇ ਨਾਲ ਆ ਗਿਆ ਜੀ ਸਵਰਾਜ 735 ਟਰੈਸ ਦੇ ਵੀ ਬੈਕ ਸਾਈਡ ਦੇ ਘਾਸੇ ਪਏ ਹੋਏ 94 ਮਾਡਲ ਹੈ ਜੀ 1 ਲੱਖ 45000 ਰੁਪਿਆ ਡਿਮਾਂਡ ਆ ਜੀ ਮਾਲਕ ਨੂੰ ਪੰਪਸ ਦਾ ਬਾਹਰ ਆਈ ਉਸ ਦੇ ਨਾਲ ਆ ਗਈ 750 ਸੋਰੀ 475 2008 ਮਾਡਲ ਆਈ ਮਿੰਦਰਾਲਿਆਂ ਦਾ ਟਾਇਰ ਦਾ 40 ਕ ਪੈਸੇ ਜੀ ਬੈਕ ਸਾਈਡ ਦੇ ਰੰਗ ਰੋਗਨ ਦਾ ਟਰੈਕਟਰ ਸਾਫ ਆ 2 ਲੱਖ ਤੇ 75000 ਰੁਪਿਆ ਮਾਲਕਾਂ ਨੇ ਡਮਾ ਬਗਨ ਆ ਲਾ ਗਈ ਫੋਰਡ 2600 ਇਹ ਵੀ ਟਰੈਕਟਰ ਕੋ ਤੇ ਪੇਂਟ ਵਗੈਰਾ ਨਹੀਂ ਹੋਇਆ ਜੋ ਵੀ ਜੈਨੂਇਨ ਕਲਰ ਚ ਹੈ। ਬੈਕ ਸਾਈਡ ਦੇ ਟਾਇਰ ਬਿਲਕੁਲ ਨਵੇਂ ਨੇ ਇਸ ਦੇ। ਫਰੰਟ ਦੇ ਟਾਇਰ ਘਸੇ ਹੋਏ 93 ਮਾਡਲ ਦਾ 1 ਲੱਖ ਤੇ 45000 ਰੁਪਇਆ ਡਿਮਾਂਡ ਹੈ ਜੀ। ਉਹਦੇ ਨਾਲ ਆ ਗਈ 2511। ਟੈਰਸ ਦੇ ਵੀ JK ਦੇ ਆ ਬੈਕ ਸਾਈਡ ਦੇ ਬਿਲਕੁਲ ਨਵੇਂ ਨੇ। ਠੀਕ। ਇਹ। ਫਰੰਟ ਰੂਮ ਵਿੱਚ ਤੁਸੀਂ ਦੇਖ ਹੀ ਸਕਦੇ। ਉਸ ਤੋਂ ਤੋਂ ਮਾਡਲ ਹੈਗਾ ਜੀ ਇਹ 92 1 ਲੱਖ ਤੇ 25000 ਰੁਪਏ ਆ ਸਮਾਰ ਉਸ ਦੇ ਨਾਲ ਆ ਗਿਆ ਜੀ 575 ਮਿੰਦਰਾ ਟਰੈਕਟਰ ਇਹ ਵੀ ਬਿਲਕੁਲ ਸਾਫ਼ ਅਚਾਰਨੀ ਕੰਡੀਸ਼ਨ ਇਸ ਦੀ ਵੀ ਸਾਫ਼ਾਈ ਹੈ 2008 ਮਾਡਲ ਆ 3 ਲੱਖ ਤੇ 10000 ਰੁਪਏ ਮਾਲਕਾਂ ਦੀ ਡਿਮਾਂਡ ਆ ਫਰੰਟ ਦੇ ਟਾਇਰ ਜੋ ਬਿਲਕੁਲ ਨਵੇਂ ਨੇ ਜੀ ਉਹ ਨੰਬਰ ਲੱਗਦੀ ਆ ਅਸਲ ਨੰਬਰ ਪਾ ਆਸਟ੍ਰਾਈਟਰ ਦਾ ਹੀ 575 ਦਾ ਹੀ ਹਾਂ ਦੱਸੋ ਅੰਕਲ ਜੀ ਨੰਬਰ ਨੰਬਰ ਕਰਾ ਦਰਾ 7892 75892 ਦਵਾਰੇ ਬੋਲੀਂ ਭਾਈ 7892 75892 69170 ਨਾਮ ਕੀ ਹੈ ਬਾਈ ਜੀ ਬਲਜੀਤ ਹੀ ਪੈਂਡੀ ਖਾਰਾ ਜੀ ਲੋ ਜੀ ਖਾਰਾ ਪੈਂਡਾ ਜ਼ਿਲ੍ਹਾ ਫਰੀਦਕੋਟ ਤੇ ਬਲਜੀਤ ਸਿੰਘ ਬਾਈ ਦਾ ਨਾਂ ਜੇ ਕਿਸੇ ਨੇ 575 ਲੈਣਾ ਹੋਵੇ 2008 ਮਾਡਲ 3 ਲੱਖ ਤੇ 10000 ਰੁਪਇਆ ਡਿਮਾਂਡ ਆ ਬਾਈ ਜੀ ਨਾਲ ਸੰਪਰਕ ਕਰ ਸਕਦੇ ਆ ਉਸ ਦੇ ਨਾਲ ਆ ਗਿਆ ਜੀ ਫਾਰਮ 60 ਇਹ ਵੀ ਪੰਜਾਬ ਨੰਬਰ ਆਈ ਪੀਪੀ 69 2012 ਮਾਡਲ ਆ ਜੀ 4 ਲੱਖ ਤੇ 18000 ਰੁਪਇਆ ਮਾਲਕਾਂ ਦੀ ਡਿਮਾਂਡ ਆ 14 9 28 ਦੇ ਬੀਕੇਟੀ ਦੇ ਟਾਇਰ ਆ ਕੰਪਨੀ ਦੇ ਟਾਇਰ ਆ ਫਰੰਟ ਵਾਲੇ ਵੀ ਬਿਲਕੁਲ ਨਵੇਂ ਟਾਇਰ ਆ ਇਹ ਵੀ ਕੰਪਨੀ ਦੇ ਬੀਕੇਟੀ ਦੇ 12 ਦੀ ਡਿਮਾਂਡ 4 ਲੱਖ 18000 ਰੁਪਇਆ ਜੀ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਹੈ ਟਾਇਰ ਵੀ ਬਿਲਕੁਲ ਨਿਊ ਲਾਈ ਹੋਏ ਉਸਦੇ ਨਾਲ ਆ ਗਿਆ ਜੀ ਪ੍ਰੀਤ 6049 ਤੇ ਰੈਸਪੈਕਟਰ ਦੇ ਵੀ ਬਿਲਕੁਲ ਸਾਫ ਹੈ ਜੀ ਰੰਗ ਰੋਗਨ ਦਾ ਵੀ ਟਰੈਕਟਰ ਸਾਫ ਹੈ 2003 ਮਾਡਲ ਹੈ ਜੀ 3 ਲੱਖ ਤੇ 45000 ਰੁਪਇਆ ਮਾਲਕ ਦੀ ਡਿਮਾਂਡ ਹੈ ਇਹ ਵੀ ਪੰਜਾਬ ਨੰਬਰ ਹੀ ਹੈ ਜੀ ਟਰੈਕਟਰ ਦੇਖਣ ਚ ਟਰੈਕਟਰ ਸਾਫ ਹੈ ਜੀ ਫੋਸ ਦੇ ਨਾਲ ਆ ਗਈ 55 555 ਅਰਜਨ ਰੰਗ ਰੋਗ ਨਾਲੋਂ ਬਿਲਕੁਲ ਕੋਕਾ ਪੀਸ ਹੈ ਟਰੈਕਟਰ ਟਾਇਰਾਂ ਦੀ ਕੰਡੀਸ਼ਨ ਵੀ ਵਧੀਆ ਸਾਫ ਹੈ 14928 ਦੇ ਟਾਇਰਾਂ ਚਾਹੀਏ ਐਮ ਆਰਐਸ ਦੇ ਟਾਇਰਾਂ ਬੈਕ ਸਾਈਡ ਦੇ 2019 ਮਾਡਲ ਹੈ 5 ਲੱਖ 65000 ਰੁਪਏ ਮਾਲਕ ਦੀ ਧਮਾਨ 14ਵੇਂ ਸਵਰਾਜ 735 ਰੰਗ ਰੋਗਨ ਦਾ ਟਰੈਕਟਰ ਸਾਫਾ ਟਾਇਰਾਂ ਦੀ ਵੀ ਕੰਡੀਸ਼ਨ ਬਿਲਕੁਲ ਸਾਫ ਹੈ ਮਰਫ ਦੇ ਟਾਇਰ ਹੈ ਬੈਕ ਸਾਈਡ ਦੇ 93 ਮਾਡਲ ਆ ਪੰਜਾਬ ਨੰਬਰ ਆ 1 ਲੱਖ ਤੇ 60000 ਰੁਪਿਆ ਮਾਲਕਾਂ ਦੀ ਡਿਮਾਂਡ ਹੈ ਲੋ ਜੀ ਉਸ ਦੇ ਨਾਲ ਆ ਗਿਆ 3610 ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ ਆ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ ਹੈ ਬੈਕ ਸਾਈਡ ਦੇ ਟਾਇਰ ਤਾਂ ਬਿਲਕੁਲ ਨਵੇਂ ਨੇ ਕੰਪਨੀ ਦੇ ਟਾਇਰ ਆ ਐਮ ਆਰਫ ਦੇ 99 ਮਾਡਲ ਆ ਜੀ 2,25,000 ਰੁਪਇਆ ਮਾਲਕਾਂ ਦੀ ਡਿਮਾਂਡ ਆ ਪੰਜਾਬ ਨੰਬਰ ਡਾਇਰੈਕਟਰ ਆ ਪੀਬੀ08ੀ ਉਸ ਦੇ ਨਾਲ ਆ ਗਿਆ ਇਹ ਸੋਨ ਵਾਲੀ ਕਸਾ 750 2015 ਮਾਡਲ ਆਈ 4,35,000 ਰੁਪਇਆ ਮਾਲਕਾਂ ਦੀ ਡਿਮਾਂਡ ਆ ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ ਜੀ ਟਾਇਰਾਂ ਦੀ ਕੰਡੀਸ਼ਨ ਵੀ ਫਰੰਟ ਵਾਲਾਂ ਦੀ ਬਿਲਕੁਲ ਨਵੇਂ ਆ ਵਾਂ ਗੀ ਤੇ ਬੈਕ ਸਾਈਡ ਦੇ ਟਾਇਰ ਜੀ ਕੰਡੀਸ਼ਨ ਜੋ ਆਪਾਂ 50 ਕ ਪੈਸੇ ਕਹਿ ਸਕਦੇ ਹਾਂ ਗੁਡੀਅਰ ਦੇ ਟਾਇਰ ਆ 14928 ਸਹਾਈ ਗਏ ਉਸ ਦੇ ਨਾਲ ਆ ਗਏ ਸੋਨਾ ਲੀਕਾ 60 ਇਹ 2012 ਮਾਡਲ ਹੈ ਇਹ ਵੀ ਪੰਜਾਬ ਨੰਬਰ ਹੈ ਪੀਬੀ 10 ਇਹ 4 ਲੱਖ ਤੇ 30000 ਰੁਪਿਆ ਮਾਲਕਾਂ ਦੀ ਮੰਗ ਹੈ ਸੈਕਟਰ ਦੀ ਫਰੰਟ ਦੇ ਟਾਇਰ ਬਿਲਕੁਲ ਨਵੇਂ ਨੇ ਜੀ ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ ਗੂਡੀਅਰ ਦੇ ਟਾਇਰ ਆ 16928 ਦੇ ਤੇ ਪੈਨ ਤੋਂ 70 ਪੈਸੇ ਆ ਕੰਡਿਸ਼ਨ ਟਾਇਰਾਂ ਦੀ ਬੱਸ ਸਰਦਾਰ ਸਤੇ ਨਾਲ ਆ ਗਈ ਸਵਰਾਜ 855 2000 ਮਾਡਲ ਆ ਪੂਰਾ 2 ਲੱਖ 35000 ਰੁਪਏ ਮਾਲਕਾਂ ਦੀ ਡਿਮਾਂਡ ਹੈ ਟਾਇਰ ਆ ਜਿਹੜੇ ਬਿਲਕੁਲ ਵੈਕਸਰ ਦੇ ਚਾਲੀ ਕਪੈਸ਼ਿਟ ਕੰਡੀਸ਼ਨ ਕਹਿ ਸਕਦੇ ਆ ਤੇ ਪੰਜਾਬ ਨੰਬਰ ਆ ਪੀ ਵੀ 13 ਆ ਉਸ ਦੇ ਨਾਲ ਆ ਗਈ ਨਿਊ ਹਾਲੈਂਡ ਆ ਦਾ 3630 2008 ਮਾਡਲ ਆ ਜੀ 3 ਲੱਖ 90000 ਰੁਪਏ ਡਿਮਾਂਡ ਆ फ्रंट ਦੇ ਟਾਇਰ ਐਮਆਰਫ ਦੇ ਬੈਕ ਸਾਈਡ ਦੇ ਟਾਇਰ 16 ਨੂੰ 28 ਦੇ ਇਹ ਐਲੈਂਸ ਕੰਪਨੀ ਦੇ ਟਾਇਰਾਂ ਦੀ ਕੰਡੀਸ਼ਨ ਜੋ 50 ਸੱਤ 55 ਪੈਸੇ ਕਹਿ ਸਕਦੇ ਆਂ ਪੰਜਾਬ ਨੰਬਰ ਆ ਕੀ ਦੀ 2008 ਮਾਡਲ ਦੀ ਡਿਮਾਂਡ 790 ਉਹਦੇ ਨਾਲ ਆ ਗਿਆ ਜੀ ਬਿਲਕੁਲ ਕੋਕਾ ਵੀ ਹੈ ਸਵਰਾਜ 855 ਤੋਂ ਪਪੈ ਰਹੀ ਕਰਕੇ ਕੈਮਰੇ ਚ ਤੁਹਾਨੂੰ ਥੋੜਾ ਜਿਹਾ ਘੱਟ ਦਿਖਾਈ ਦੇਵੇਗਾ ਦੂਸਰੀ ਸਾਈਡ ਤੋਂ ਦਿਖਾਉਣਾ ਬਹੁਤ ਸਾਫ ਫੈਕਟਰ ਹੈ 2016 ਮਾਡਲ ਹੈ ਜੀ 5 ਲੱਖ 45000 ਰੁਪਏ ਦੀ ਡਿਮਾਂਡ ਹੈ। ਗੁਡિયਰ ਦੇ ਟਾਇਰ ਆ 1428 ਸਹਿਜ ਆ। ਟਰੈਕਟਰ ਦੀ ਕੰਡੀਸ਼ਨਿੰਗ ਸਾਫ ਹੈ। ਉਸਦੇ ਨਾਲ ਆ ਗਈ ਫਾਰਮ 60 2007 ਮਾਡਲ ਦੀ ਪੰਜਾਬ ਨੰਬਰ ਵਾਲੀ ਟਰੈਕਟਰ 2 ਲੱਖ 75000 ਰੁਪਏ ਡਿਮਾਂਡ ਹੈ। ਪੀਵੀ06 ਰੰਗ ਰੋਗਾਂ ਦਾ ਟਰੈਕਟਰ ਸਾਫ ਆ। ਬੈਕ ਸਾਈਡ ਦੇ ਟਾਇਰ ਅਜੂਰ ਦੇ ਸੀਟ ਕੰਪਨੀ ਦੇ 13 628 ਸਾਈਜ਼ ਆ। 프ਰੰਟ ਦੇ ਟਾਇਰ ਵੀ ਸਾਫ ਹੈ। ਉਹਦੇ ਨਾਲ ਆ ਗਈ 735। ਰੰਗ ਰੋਗ ਨੂੰ ਤੁਹਾਨੂੰ ਦਿਖਾਈ ਦੇ ਰਿਹਾ ਜੋ ਵੀ ਹੈ ਟਰੈਕਟਰ ਦਾ ਹੀ। ਟਾਇਰਸ ਦੇ ਸਾਰੇ ਕਾਸੇ ਪਏ ਹੋਏ। ਉਹ ਪੰਜਾਬ ਨੰਬਰ ਆ ਪੀਬੀ 14 93 ਮਾਡਲ ਆ 1 ਲੱਖ ਤੇ 25000 ਰੁਪਏ ਮਾਲਕਾਂ ਦੀ ਮੰਗ ਹੈ। ਉਹਦੇ ਨਾਲ ਆ ਗਈ ਸੋਨਾਲੀ ਕਾ 750 2007 ਮਾਡਲ ਆਈ 2 ਲੱਖ 78000 ਰੁਪਿਆ ਡਿਮਾਂਡ ਆ ਮਾਲਕਾਂ ਦੀ ਟਾਇਰਾਂ ਦੀ ਕੰਡੀਸ਼ਨ ਜੋ 60 ਰੁਪਏ ਹੈ ਬੈਕ ਸਾਈਡ ਦੇ ਸੀਟ ਤੇ ਟਾਇਰਾ 149 28 ਉਹਦੇ ਨਾਲ ਇੱਕ ਹੋਰ ਸੋਨਾਲੀ ਕਾ 750 ਆ ਗਈ ਇਹ 2005 ਮਾਡਲ ਆਈ 2 ਲੱਖ 80000 ਰੁਪਿਆ ਮਾਲਕਾਂ ਲਈ ਡਿਮਾਂਡ ਹੈ ਟਾਇਰ ਆ ਜੋ 40 ਰੁਪਏ ਕਹਿ ਸਕਦੇ ਆ ਬੈਕ ਸਾਈਡ ਦੇ ਹਰੰਗ ਰੋਗ ਦਾ ਟਰੈਕਟਰ ਸਾਹਿਬ ਇਹਦੇ ਨਾਲ ਆ ਗਿਆ ਜੀ ਸਵਰਾਜ 855 2002 ਮਾਡਲ ਆ ਜੀ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਆ ਜੀ ਹਰੰਗ ਰੋਗ ਨਵਾਂ ਵੀ ਟਰੈਕਟਰ ਸਾਫ਼ ਆ ਇਹਦਾ ਜੋ ਹਜੇ ਰੇਟ ਨਹੀਂ ਲੱਗਾ ਜੀ ਉਸਦੇ ਨਾਲ ਆ ਗਿਆ ਜੀ 2001 ਮਾਡਲ ਜੀ ਸਵਰਾਜ 855 2 ਲੱਖ ਤੇ 65000 ਰੁਪਏ ਮਾਲਕਾਂ ਦੀ ਡਿਮਾਂਡ ਆ ਬੈਕਹਾਰਡ ਦੇ ਟਾਇਰ ਜਿਹੜੇ ਐਮ ਆਰਐਫ ਦੇ 14928 ਸਾਈਜ਼ ਆ ਤੇ ਫਰੰਟ ਦੇ ਵੀ ਟਾਇਰ ਐਮ ਆਰਐਫ ਦੇ ਲੋ ਜੀ ਉਸ ਦੇ ਨਾਲ ਆ ਗਿਆ ਸਵਰਾਜ 855 97 ਮਾਡਲ 1 ਲੱਖ 95000 ਰੁਪਏ ਮਾਲਕਾਂ ਦੀ ਡਿਮਾਂਡ ਆ 13 ਦੇ ਟਾਇਰਾਂ ਚ ਜੇ ਕੇ ਦੇ ਟਾਇਰ ਆ ਟਾਇਰਾਂ ਦੀ ਕੰਡੀਸ਼ਨ ਜੋ 60 ਕ ਪੈਸੇ ਇਸ ਸਮੇਂ ਹੈ ਟਰੈਕਟਰ ਦੇ ਕਿ ਉਸਦੇ ਨਾਲ ਜੋ ਆ ਗਿਆ ਟਰੈਕਟਰ ਜੀ ਫਾਰਮ ਸੱਟ 2000 ਮਾਡਲ ਆਈ ਪੂਰਾ 2 ਲੱਖ 45000 ਰੁਪਿਆ ਮਾਲਕਾਂ ਦੀ ਡਿਮਾਂਡ ਆ ਪੰਜਾਬ ਨੰਬਰ ਟਰੈਕਟਰ ਇਹ ਵੀ ਪੀਬੀ 46 ਜਿਸ ਤੇ ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਵੇਂ ਨੇ ਟਾਇਰ ਗੁਡিয়ার ਦੇ ਟਾਇਰ ਆ 1328 ਦੇ ਰੰਗ ਰੋਗਨ ਜਿਵੇਂ ਵੀ ਹੈ ਤੁਹਾਨੂੰ ਵੀਡੀਓ ਚ ਦਿਖਾਈ ਦੇ ਰਿਹਾ ਉਹਦਾ 2000 ਮਾਡਲ ਦੀ ਡਿਮਾਂਡ ਤੁਹਾਨੂੰ ਦੱਸ ਦਿੱਤਾ 2 ਲੱਖ 45000 ਰੁਪਿਆ ਵੀਡੀਓ ਵੇਖਣ ਲਈ ਧੰਨਵਾਦ